ਹਾਂਜੀ ਦੋਸਤੋ, ਅੱਜ ਗੱਲਬਾਤ ਕਰਾਂਗੇ ਸਲਮਾ ਦੀ ਜ਼ਿੰਦਗੀ ਦੇ ਭਾਗ ਦਸਵੇਂ ਬਾਰੇ। ਸੋ ਭਾਗ ਨੌਵੇਂ ਵਿੱਚ ਤੁਸੀਂ ਵੇਖਿਆ ਵੀ ਜਿਹੜੀਆਂ ਬਾੜੀ ਦੀਆਂ ਕੁੜੀਆਂ ਨੇ ਉਹ ਮੇਲਾ ਵੇਖਣ ਬਾਹਰ ਗਈਆਂ ਹੋਈਆਂ ਨੇ ਤੇ ਹਰੇਕ ਹੁਣ ਗਰਾਊਂਡ ਵਿੱਚ ਬੈਠੀ ਆਪਣੇ ਆਪਣੀ ਜ਼ਿੰਦਗੀ ਬਾਰੇ ਸਾਰੇ ਖੁਲਾਸੇ ਕਰ ਰਹੀ ਹੈ ਵੀ ਉਹਦੇ ਨਾਲ ਕੀ ਹੋਇਆ ਤੇ ਕਿਵੇਂ ਉਹ ਬਾੜੀ ਵਿੱਚ ਧੰਦਾ ਕਰਨ ਲਈ ਮਜਬੂਰ ਹੋ ਗਈ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਨ੍ਹਾਂ ਵੀਰਾਂ ਭੈਣਾਂ ਨੇ ਸਾਡਾ ਚੈਨਲ ਹੁਣ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਦੇਣ ਤੇ ਬੈਲ ਦਾ ਆਈਕਨ ਵੀ ਜ਼ਰੂਰ ਦੱਬ ਦੇਣ। ਆਪਣੀ ਰਾਮ ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਕੰਚਨ ਨੂੰ ਆਪਣਾ ਛੋਟਾ ਜਿਹਾ ਪਿੰਡ ਦਿਸਦਾ ਹੈ। ਮੁਸ਼ਕਲ ਨਾਲ ਵੀਹ ਕੁ ਝੁੰਗੀਆਂ ਵਰਗੇ ਘਰ ਹੋਣਗੇ। ਘਾਹ ਫੂਸ ਦੀਆਂ ਤੇ ਕੱਚੀਆਂ ਛੱਤਾਂ ਵਾਲੇ ਰਸੋਈ ਦੀ ਜਗ੍ਹਾ ਜਿੱਡੇ ਜਿੱਡੇ ਖੇਤ ਵੀ ਸਨ ਉਹਨਾਂ ਕੋਲ। ਕੰਚਨ ਨੇ ਖੰਘ ਕੇ ਗਲਾ ਸਾਫ਼ ਕੀਤਾ। ਬਹੁਤ ਛੋਟੀ ਤਾਂ ਨਹੀਂ ਸੀਗੀ, ਤੀਵੀਂ ਮਰਦ ਦੇ ਫਰਕ ਨੂੰ ਸਮਝਣ ਲੱਗ ਪਈ ਸੀ ਉਦੋਂ ਮੈਂ। ਇੱਕ ਅੱਧ ਕਮਰੇ ਨੂੰ ਛੱਡ ਕੇ ਪਿੰਡ ਦੇ ਸਾਰੇ ਘਰ ਹੀ ਅੱਤ ਗਰੀਬੀ ਵਾਲੇ ਸਨ। ਪਿੰਡ ਦੀਆਂ ਔਰਤਾਂ ਹੀ ਵਧੇਰੇ ਕੰਮ ਕਰਦੀਆਂ ਸਨ। ਮਰਦ ਤਾਂ ਘਰ ਬੈਠ ਕੇ ਹੁੱਕੇ ਪੀਂਦੇ ਰਹਿੰਦੇ ਜਾਂ ਫਿਰ ਬੀੜੀਆਂ ਪੀਂਦੇ ਰਹਿੰਦੇ ਸਨ। ਸਾਡਾ ਕੰਮ ਹੁੰਦਾ ਸੀ ਵੀ ਖੇਤਾਂ ਅਤੇ ਜੰਗਲ ਵਿੱਚੋਂ ਕੰਦ ਮੂਲ ਚੁਣ ਕੇ ਆਉਣ ਤੇ ਭਾਜੀ ਬਣਾ ਲੈਣੀ, ਰਾਸ਼ਨ ਡਿਪੂ ਤੋਂ ਲਿਆ ਕੇ ਕੰਕਰ ਪੱਥਰਾਂ ਵਾਲੇ ਸਸਤੇ ਚੌਲ ਉਬਾਲ ਲੈਣੇ, ਕਿਸੇ ਹੱਟੀ ਤੋਂ ਲਿਆਂਦੀ ਘਟੀਆ ਸਾੜੀ ਉਦੋਂ ਤੱਕ ਪਹਿਨ ਰੱਖਣੀ ਜਦੋਂ ਤਿੱਕਰ ਉਹ ਮੱਛੀਆਂ ਦੇ ਜਾਲ ਵਰਗੀ ਨਹੀਂ ਸੀ ਬਣ ਜਾਂਦੀ। ਪੋਖਰ ਤੇ ਨਹਾਉਣ ਵੇਲੇ ਵੀ ਉਸ ਨੂੰ ਬਿਨਾਂ ਸਾਬਣ ਤੋਂ ਪਾਣੀ ਵਿੱਚ ਧੋ ਲੈਣਾ, ਫਿਰ ਗਿੱਲੀ ਹੀ ਪਹਿਨ ਲੈਣੀ ਤੇ ਸਾੜੀ ਨੇ ਸਾਡੇ ਜਿਸਮ ਦੀ ਗਰਮੀ ਨਾਲ ਸੁੱਕਣਾ। ਫਿਰ ਇਹੀ ਜੀਵਨ ਸੀ ਸਾਡਾ। ਅੱਜ ਸੋਚਦੀ ਹਾਂ ਵੀ ਚੰਗਾ ਹੁੰਦਾ ਜੇ ਉਹ ਜੀਵਨ ਰਹਿੰਦਾ ਮੇਰਾ। ਪਵਿੱਤਰ, ਨਿਰਛਲ, ਨਿਰੋਗ। ਕੰਚਨ ਹੌਂਕਾ ਲੈ ਕੇ ਚੁੱਪ ਕਰ ਗਈ। ਦੂਸਰੀਆਂ ਹੈਰਾਨੀ ਨਾਲ ਕੰਚਨ ਵੱਲ ਝਾਕੀਆਂ ਤਾਂ ਮਨੀਸ਼ਾ ਨੇ ਇਸ਼ਾਰੇ ਨਾਲ ਸਬਰ ਕਰਨ ਲਈ ਕਿਹਾ ਉਹਨਾਂ ਨੂੰ। ਇੱਕ ਵਾਰ ਲਾਲ ਝੰਡੇ ਵਾਲਿਆਂ ਦਾ ਜਲੂਸ ਕਲਕੱਤੇ ਕਿਸੇ ਵੱਡੀ ਰੈਲੀ ਵਿੱਚ ਸ਼ਾਮਲ ਹੋਣ ਆ ਰਿਹਾ ਸੀ। ਆਪਣੇ ਆਪ ਨੂੰ ਸਾਡੇ ਗਾਉਂ ਦਾ ਨੇਤਾ ਅਖਵਾਉਂਦਾ ਸੀ ਭੂਪੇਨ। ਘਰ ਆ ਕੇ ਪੰਜ ਰੁਪਈਏ ਨਗਦ ਤੇ ਰੱਜਵਾਂ ਭਾਤ ਖਵਾਉਣ ਦਾ ਲਾਲਚ ਦੇ ਗਿਆ ਸਾਨੂੰ ਉਹ। ਇਸੇ ਲਾਲਚ ਵਿੱਚ ਲਾਲ ਝੰਡਾ ਚੁੱਕ ਕੇ ਜਲੂਸ ਵਿੱਚ ਸ਼ਾਮਲ ਹੋ ਗਈ ਮੈਂ। ਬੱਸ ਅਤੇ ਰੇਲ ਦਾ ਮੁਫਤ ਸਫ਼ਰ, ਕਲਕੱਤਾ ਵੇਖਣ ਦਾ ਚਾਅ। ਐਨੀ ਪ੍ਰਚੰਡ ਭੀੜ, ਐਨਾ ਵਿਸ਼ਾਲ ਮੈਦਾਨ ਤੇ ਲਾਲ ਝੰਡੀਆਂ ਦਾ ਤੂਫਾਨ ਮੈਂ ਪਹਿਲੀ ਵਾਰ ਵੇਖਿਆ ਸੀ। ਦੋ ਨਾਅਰੇ ਹੀ ਸਾਨੂੰ ਰਟਾਏ ਗਏ ਸਨ ਵੀ ਅਮਾਰ ਦਾਬੀ ਦੀਬੇ ਹੋਵੇ ਤੇ ਇਨਕਲਾਬ ਜਿੰਦਾਬਾਦ। ਨਾਅਰੇ ਲਾ ਲਾ ਕੇ ਮੇਰਾ ਗਲਾ ਬੈਠ ਗਿਆ। ਸੋਚਦੀ ਸਾਂ ਵੀ ਇਸ ਰੈਲੀ ਤੋਂ ਬਾਅਦ ਵੀ ਸਾਨੂੰ ਭਾਤ ਮੱਛੀ ਮਿਲਿਆ ਕਰੇਗੀ। ਬਹੁਤ ਖੁਸ਼ ਸੀ, ਮਾਂ ਪਿਓ ਪ੍ਰਤੀ ਮੈਂ ਵੀ ਕੋਈ ਚੰਗਾ ਕੀਤਾ ਸੀ। ਹੁਣ ਸਾਨੂੰ ਜੰਗਲ ਵਿੱਚੋਂ ਪਹਾੜੀ ਘਾਹ ਫੂਸ ਨਹੀਂ ਲੈਣ ਜਾਣਾ ਪਏਗਾ, ਲਾਲ ਝੰਡੇ ਵਾਲੇ ਸਾਨੂੰ ਰੋਟੀ, ਕੱਪੜਾ, ਮਕਾਨ ਸਭ ਦੇਣਗੇ, ਇਹੀ ਕਹਿੰਦੇ ਰਹੇ ਸਨ ਉਹ। ਘਰ ਮੁੜਦਿਆਂ ਨੂੰ ਰਾਤ ਪੈ ਗਈ। ਭੂਪੇਨ ਆਇਆ ਸੀ ਘਰ ਤੇ ਮਾਂ ਨਾਲ ਪਤਾ ਨਹੀਂ ਕੀ ਗੱਲਾਂ ਕਰਦਾ ਰਿਹਾ ਸੀ। ਜਾਂਦਾ ਹੋਇਆ ਉਹ ਮਾਂ ਨੂੰ ਪੰਜ ਰੁਪਈਏ ਵੀ ਪਕੜਾ ਗਿਆ ਸੀਗਾ। ਉਸ ਦੇ ਚਲੇ ਜਾਣ ਬਾਅਦ ਮਾਂ ਨੇ ਕਿਹਾ ਸੀ ਵੀ ਜਾ ਸੇਰ ਦੋ ਸੇਰ ਚਾਵਲ ਲੈ ਆ ਭੂਪੇਨ ਦੇ ਕੋਲੋਂ, ਦਸ ਰੁਪਈਏ ਹੋਰ ਦੇਣ ਲਈ ਵੀ ਆ ਕੇ ਆਇਆ ਵੀ ਹੌਲੀ ਹੌਲੀ ਮੋੜ ਦਿਆਂਗੇ। ਮੈਨੂੰ ਸਮਝ ਨਹੀਂ ਸੀ ਆਈ ਵੀ ਮਾਂ ਕਿਵੇਂ ਦਸ ਰੁਪਈਏ ਮੋੜੇਗੀ, ਕੋਈ ਕੰਮਕਾਰ ਨਹੀਂ, ਖੇਤੀ ਨਹੀਂ, ਨੌਕਰੀ ਨਹੀਂ। ਫੇਰ ਮੈਂ ਚਲੀ ਗਈ। ਭੂਪੇਨ ਘਰ ਹੀ ਸੀਗਾ। ਕਮੀਜ਼ ਲਾਹ ਕੇ ਬਨਿਆਣ ਪਾਈ ਹੋਈ ਸੀ ਉਹਨੇ, ਸਰੀਰ ਤਕੜਾ ਸੀ, ਪੱਕਾ ਰੰਗ ਦਿਹਾਤੀ ਬੰਗਾਲੀਆਂ ਵਰਗਾ ਉਹਦਾ। ਘਰ ਵਿੱਚ ਕੋਈ ਨਹੀਂ ਸੀਗਾ। ਉਸਨੇ ਮੈਨੂੰ ਬੈਠਣ ਲਈ ਕਿਹਾ, ਪਰ ਉਹ ਖਿੜਕੀ ਤੇ ਬੂਹਾ ਕਿਉਂ ਬੰਦ ਕਰ ਰਿਹਾ? ਮੈਂ ਹੈਰਾਨ ਹੋਈ। ਫਿਰ ਉਹਨੇ ਆਪ ਹੀ ਕਿਹਾ ਵੀ ਮੈਨੂੰ ਚਾਵਲ ਦਿੰਦਿਆਂ ਕਿਸੇ ਨੇ ਦੇਖ ਲਿਆ ਤਾਂ ਬਸਤੀ ਦੇ ਸਾਰੇ ਲੋਕ ਹੀ ਮੰਗਣ ਤੁਰ ਪੈਣਗੇ। ਮੇਰੇ ਨਜ਼ਦੀਕ ਆ ਕੇ ਬੋਲਿਆ ਵੀ ਠੀਕ ਕੀਤਾ ਹੈ ਨਾ ਮੈਂ? ਉਸ ਕੋਲੋਂ ਸ਼ਰਾਬ ਦੀ ਬੂ ਆਈ। ਮੇਰੇ ਚਿਹਰੇ ਤੇ ਘਬਰਾਹਟ ਵੇਖ ਕੇ ਉਹ ਹੱਸਿਆ, ਚਾਹੇ ਤਾਂ ਹਰ ਰੋਜ਼ ਚਾਵਲ ਲੈ ਜਾਇਆ ਕਰ ਤੇ ਮੱਛੀ ਵੀ। ਫਿਰ ਉਸਨੇ ਜਾ ਕੇ ਆਪਣੀ ਕਮੀਜ਼ ਚੱਕੀ ਤੇ ਖੀਸੇ ਵਿੱਚੋਂ ਦਸਾਂ ਦਾ ਇੱਕ ਨੋਟ ਕੱਢ ਕੇ ਮੇਰੇ ਵੱਲ ਆਇਆ ਉਹ।
ਆਹ ਲੈ, ਆਪਣੀ ਮਾਂ ਨੂੰ ਦੇਈਂ ਜਾ ਕੇ। ਤੇ ਚਾਵਲ? ਮੈਂ ਡਰਦੀ ਡਰਦੀ ਨੇ ਪੁੱਛਿਆ। ਮੈਂ ਦੇਖਿਆ ਵੀ ਉਹਦੀ ਨਿਗਾਹ ਮੇਰੀਆਂ ਛਾਤੀਆਂ ਤੇ ਟਿਕੀ ਹੋਈ ਸੀ। ਆ ਇੱਧਰ, ਇੱਥੋਂ ਲੈ ਲੈ। ਇਸ਼ਾਰੇ ਨਾਲ ਉਸਨੇ ਸੱਜੇ ਹੱਥ ਪਿਆ ਇੱਕ ਮਟਕਾ ਵਿਖਾਇਆ ਮੈਨੂੰ। ਮੈਂ ਚਾਵਲ ਵੇਖਣ ਲੱਗੀ ਤਾਂ ਉਸਨੇ ਪਿੱਛੋਂ ਜੱਫੀ ਪਾ ਕੇ ਮੇਰੀਆਂ ਛਾਤੀਆਂ ਫੜ ਲਈਆਂ। ਮੈਂ ਆਪਣਾ ਆਪ ਛੁਡਾ ਕੇ ਬਿਨਾਂ ਚਾਵਲਾਂ ਦੇ ਦਸਾਂ ਦਾ ਨੋਟ ਲਿਆ ਰੋਂਦੀ ਘਰ ਆ ਗਈ। ਮਾਂ ਨੇ ਝਿੜਕਿਆ ਵੀ ਹੁਣ ਕੀ ਖਾਏਂਗੀ, ਮੇਰਾ ਸਿਰ? ਮੈਂ ਦੱਸਿਆ ਵੀ ਮਾਂ, ਉਹ ਮੈਨੂੰ ਇਸ ਤਰ੍ਹਾਂ ਫੜਦਾ ਸੀ, ਉਹਦੀ ਸ਼ਰਾਬ ਪੀਤੀ ਹੋਈ ਸੀ। ਫੇਰ ਕੀ ਹੋਇਆ, ਮੌਤ ਪੈ ਚੱਲੀ ਸੀ ਤੈਨੂੰ? ਮਾਂ ਦਾ ਇਹ ਵਤੀਰਾ ਅਤੇ ਰੂਪ ਵੇਖ ਕੇ ਮੈਂ ਸਤੰਭ ਰਹਿ ਗਈ। ਜਿਨ੍ਹਾਂ ਨੂੰ ਹੱਥ ਲਾਉਣ ਲੱਗਿਆ ਮੈਂ ਆਪ ਹੀ ਸ਼ਰਮ ਜਾਂਦੀ ਹੁੰਦੀ ਸੀਗੀ, ਉਸ ਨੂੰ ਜੇ ਕੋਈ ਸ਼ਰਾਬੀ ਛੇੜਦਾ ਹੈ ਤਾਂ ਮੌਤ ਨਹੀਂ ਆਵੇਗੀ? ਇਹ ਕੀ ਆਖਦੀ ਹੈ ਮਾਂ? ਸ਼ਾਇਦ ਉਹ ਸਾਡੇ ਵਰਗਿਆਂ ਦੇ ਜੀਵਨ ਦਾ ਸੱਚ ਹੀ ਆਖ ਰਹੀ ਸੀ। ਗਰੀਬ ਦੀ ਇੱਜ਼ਤ ਨਾਲੋਂ ਚਾਵਲ ਤੇ ਮੱਛੀ ਬਹੁਤ ਵੱਡੀਆਂ ਚੀਜ਼ਾਂ ਨੇ। ਕੰਚਨ ਨੇ ਫੇਰ ਹੋਕਾ ਲਿਆ। ਫਿਰ ਇੱਕ ਦਿਨ ਹੋਰ, ਦੋ ਦਿਨ ਹੋਰ ਮੈਂ ਭੂਪੇਨ ਕੋਲ ਜਾਣ ਲੱਗ ਪਈ। ਮਾਂ ਪਿਓ ਲਈ ਚਾਵਲ ਮੱਛੀ ਮਿਲਣ ਲੱਗ ਪਏ ਮੈਨੂੰ। ਮੇਰੇ ਕਾਰਨ ਉਹਨਾਂ ਦੇ ਜੀਵਨ ਵਿੱਚ ਕੁਝ ਦੇਰ ਖੁਸ਼ੀ ਪਰਤ ਆਈ। ਮੇਰਾ ਭੂਪੇਨ ਨਾਲ ਇਹ ਸਿਲਸਿਲਾ ਬਣ ਗਿਆ ਸੀਗਾ। ਕਦੇ ਮੈਂ ਤਿਰੰਗਾ ਝੰਡਾ ਲੈ ਕੇ ਰੈਲੀਆਂ ਵਿੱਚ ਸ਼ਾਮਲ ਹੁੰਦੀ, ਕਦੇ ਲਾਲ ਝੰਡਾ ਲੈ ਕੇ। ਖਾਣ ਦੇ ਪੈਕਟ ਮਿਲਦੇ, ਨਗਦ ਪੈਸੇ ਵੀ ਮਿਲਦੇ, ਸਭ ਪ੍ਰਬੰਧ ਭੂਪੇਨ ਹੀ ਕਰਦਾ। ਇਹਨਾਂ ਰੈਲੀਆਂ ਕਰਕੇ ਭੂਪੇਨ ਦੀ ਨੇਤਾਗਿਰੀ ਚੱਲ ਰਹੀ ਸੀ ਤੇ ਸਾਡੇ ਵਰਗੇ ਲੋਕਾਂ ਦੀ ਇੱਕ ਅੱਧੇ ਦਿਨ ਲਈ ਸੈਰ ਹੋ ਜਾਂਦੀ ਸੀ। ਦਾਲ ਭਾਤ ਖਾਣ ਨੂੰ ਮਿਲਦਾ ਸੀ। ਕੁਝ ਲੋਕ ਕਹਿੰਦੇ ਸਨ ਵੀ ਪਾਰਟੀ ਵੱਲੋਂ ਭੂਪੇਨ ਨੂੰ ਬਹੁਤ ਰੁਪਈਏ ਮਿਲਦੇ ਸਨ ਤੇ ਅੱਗੋਂ ਉਹ ਪ੍ਰਤੀ ਜੀਆ ਘੱਟ ਪੈਸਾ ਦਿੰਦਾ ਸੀ। ਪਰ ਮੈਨੂੰ ਕੀ, ਮੈਂ ਤਾਂ ਉਸ ਕੋਲੋਂ ਵੱਖਰੇ ਰੁਪਏ ਲੈਂਦੀ ਸੀ। ਇੱਥੇ ਆਉਣ ਦਾ ਪ੍ਰਬੰਧ ਵੀ ਭੂਪੇ ਨੇ ਹੀ ਬਣਾਇਆ ਸੀਗਾ। ਇੱਕ ਦਿਨ ਮਾਂ ਨੂੰ ਕਿਹਾ ਸੀ ਵੀ ਕਲਕੱਤਾ ਵਿੱਚ ਇਸ ਨੂੰ ਕੋਈ ਕਿਧਰੇ ਨੌਕਰੀ ਲਵਾ ਦੇਵਾਂਗਾ। ਹਰ ਮਹੀਨੇ ਇਹ ਤਨਖਾਹ ਵਿੱਚੋਂ ਕੁਝ ਬਚਾ ਕੇ ਤੈਨੂੰ ਭੇਜਦੀ ਰਿਹਾ ਕਰੇਗੀ। ਕੋਈ ਚੰਗਾ ਲੜਕਾ ਦੇਖ ਕੇ ਫੇਰ ਤਾਂ ਇਸ ਦੀ ਸ਼ਾਦੀ ਵੀ ਕਰਵਾ ਦਿਆਂਗਾ। ਉਸ ਨੇ ਸੁਪਨੇ ਵਿਖਾਏ, ਮਾਂ ਨੂੰ ਹੋਰ ਕੀ ਚਾਹੀਦਾ ਸੀ? ਉਹ ਵਿਅੰਗ ਨਾਲ ਹੱਸੀ ਵੀ ਜੇ ਸ਼ਾਦੀ ਵਿਆਹ ਦਾ ਮਤਲਬ ਮਰਦ ਨਾਲ ਸੌਣਾ ਹੀ ਹੈ ਤਾਂ ਉਹ ਬਹੁਤ ਦੇਰ ਪਹਿਲਾਂ ਭੂਪੇ ਨਾਲ ਉਹਦੀ ਸ਼ਾਦੀ ਹੋ ਗਈ ਸੀਗੀ। ਫੇਰ ਤਾਂ ਹਰ ਰਾਤ ਪਤਾ ਨਹੀਂ ਕਿੰਨੀਆਂ ਸ਼ਾਦੀਆਂ ਹੁੰਦੀਆਂ ਰਹੀਆਂ, ਮਰਦਾਂ ਅਤੇ ਦੁਲਹਿਆਂ ਦੀ ਗਿਣਤੀ ਨਹੀਂ ਰਹੀ। ਆਖ ਕੇ ਕੰਚਨ ਚੁੱਪ ਕਰ ਗਈ। ਆਪਣੀ ਵਿਥਿਆ ਸੁਣਾਉਂਦਿਆਂ ਉਹ ਭੀੜ ਭੁੱਲ ਗਈ ਸੀ। ਹੁਣ ਇੱਕਦਮ ਭੱਟਾਂ ਦੇ ਸੰਨਾਂ ਵਿੱਚ ਦਰਦ ਉੱਠਿਆ ਤਾਂ ਉਸਨੇ ਆਪਣੇ ਦੋਹਾਂ ਹੱਥਾਂ ਨਾਲ ਸੰਨਾਂ ਦੇ ਮਾਸ ਦਾ ਰੁੱਗ ਭਰ ਕੇ ਅੱਖਾਂ ਮੀਚ ਲਈਆਂ। ਹੁਣ ਰੇਖਾ ਦੀ ਵਾਰੀ ਹੈ। ਇੱਕ ਗੱਲ ਤਾਂ ਆਪਾਂ ਸਭਨਾਂ ਦੀ ਸਾਂਝੀ ਹੈ ਵੀ ਆਪਾਂ ਭੁੱਖ ਚੋਂ ਹੀ ਆਈਆਂ, ਚਾਹੇ ਧੋਖੇ ਨਾਲ, ਚਾਹੇ ਅਗਵਾ ਹੋ ਕੇ ਤੇ ਚਾਹੇ ਪਿਆਰ ਦੀ ਨਾ ਸਮਝੀ ਵਿੱਚ ਵਿੰਗੇ ਟੇਢੇ ਢੰਗ ਰਾਹੀਂ ਇੱਥੇ ਪਹੁੰਚੀਆਂ ਆਪਾਂ। ਆਪਣੀ ਗੱਲ ਕਰ ਰੇਖਾ, ਮਨੀਸ਼ਾ ਟੋਕਦੀ ਹੈ। ਆਪਣੀ ਤਾਂ ਕਰਨ ਲੱਗੀ ਆਂ। ਰੇਖਾ ਨੇ ਅਜੇ ਕਿਹਾ ਹੀ ਸੀਗਾ ਕਿ ਅਚਾਨਕ ਕੋਲਡ ਡਰਿੰਕਸ ਦੇ ਸਟਾਲਾਂ ਤੇ ਬੇਲਪੁਰੀਆਂ ਦੀਆਂ ਰੇਹੜੀਆਂ ਲਾਗੇ ਭਗਦੜ ਮਚ ਜਾਂਦੀ ਹੈ। ਬੋਤਲਾਂ ਚੱਲਦੀਆਂ ਨੇ, ਚੀਕ ਚਿਹਾੜਾ ਸੁਣਾਈ ਦਿੰਦਾ ਹੈ। ਘੁੰਮਣ ਆਏ ਲੋਕ ਮਹਿਫੂਜ਼ ਥਾਵਾਂ ਵੱਲ ਦੌੜਨ ਲੱਗਦੇ ਨੇ। ਦੋ ਗਰੁੱਪਾਂ ਵਿੱਚ ਕਿਸੇ ਕਾਰਨ ਲੜਾਈ ਹੋ ਗਈ ਹੈ। ਇਹ ਸਾਰੀਆਂ ਘਬਰਾ ਕੇ ਉੱਠ ਖੜੀਆਂ ਹੋਈਆਂ। ਅਜਿਹੇ ਥਾਈਂ ਤਾਂ ਛੁਰੇਬਾਜ਼ੀ ਆਮ ਗੱਲ ਹੈ, ਉਹ ਜਾਣਦੀਆਂ ਸਨ। ਕੀ ਪਤਾ ਕਦੇ ਕੋਈ ਲਪੇਟ ਵਿੱਚ ਆ ਜਾਵੇ, ਜੇ ਕਿਧਰੇ ਬੰਬ ਚੱਲ ਗਿਆ ਫੇਰ? ਬੰਬ ਤੇ ਛੁਰੇ ਤਾਂ ਬੰਗਾਲੀ ਝਗੜਿਆਂ ਦਾ ਆਮ ਕਲਚਰ ਹੈ। ਹੁਣ ਫਿਰ? ਸਭਨਾਂ ਦੇ ਮਨਾਂ ਵਿੱਚ ਇਹ ਪ੍ਰਸ਼ਨ ਸੀਗਾ। ਉਹਨਾਂ ਦੇ ਨਿਗਰਾਨ ਵੀ ਸਤਰਕ ਹੋ ਗਏ ਸਨ। ਪਲਾਂ ਵਿੱਚ ਹੀ ਮੈਦਾਨ ਦੀਆਂ ਮੇਲੇ ਵਰਗੀਆਂ ਰੌਣਕਾਂ ਸਿਮਟ ਗਈਆਂ ਸਨ। ਸਟਾਲਾਂ ਕੋਲ ਪੁਲਿਸ ਦੀ ਵੈਨ ਵੀ ਆ ਗਈ ਹੈ, ਆਪਾਂ ਨੂੰ ਇੱਥੋਂ ਜਾਣਾ ਚਾਹੀਦਾ ਹੈ, ਮਨੀਸ਼ਾ ਨੇ ਰਾਏ ਦਿੱਤੀ ਤੇ ਉਹ ਟੈਕਸੀਆਂ ਲੈ ਕੇ ਹੁਗਲੀ ਨਦੀ ਦੇ ਕਿਨਾਰੇ ਵੱਲ ਤੁਰ ਪਈਆਂ।
ਇੱਥੇ ਜੀਵਨ ਆਮ ਵਾਂਗ ਹੈ, ਅਜੀਬ ਸ਼ਹਿਰ ਹੈ ਇਹ। ਇੱਕ ਪਾਸੇ ਸੜਕ ਤੇ ਛੁਰੇਬਾਜ਼ੀ ਹੋ ਰਹੀ ਹੈ, ਗੁੰਡਾਗਰਦੀ ਹੋ ਰਹੀ ਹੈ, ਦੂਸਰੀ ਸੜਕ ਤੇ ਹੁਲਾਸ ਹੈ, ਰੌਣਕਾਂ ਨੇ ਤੇ ਲੋਕ ਬੇਖੌਫ ਘੁੰਮ ਰਹੇ ਨੇ। ਇੱਥੇ ਤਾਂ ਵਿਕਟੋਰੀਆ ਮੈਦਾਨਾਂ ਨਾਲੋਂ ਵੀ ਜ਼ਿਆਦਾ ਭੀੜ ਹੈ। ਹੁਗਲੀ ਨਦੀ ਵਿੱਚ ਲੋਕ ਬੋਟਿੰਗ ਦਾ ਆਨੰਦ ਲੈ ਰਹੇ ਨੇ। ਛੋਟੇ ਜਹਾਜ਼ ਲੰਗਰ ਸੁੱਟੀ ਖੜ੍ਹੇ ਨੇ। ਉਹਨਾਂ ਵਿੱਚ ਜਗਦੀਆਂ ਰੌਸ਼ਨੀਆਂ ਦੇ ਪ੍ਰਤੀਬਿੰਬ ਹੁਗਲੀ ਨਦੀ ਦੇ ਪਾਣੀ ਵਿੱਚ ਬਹੁਤ ਸੁੰਦਰ ਲੱਗ ਰਹੇ ਨੇ। ਦੂਰ ਮਹੱਲਿਆਂ ਦੇ ਪੂਜਾ ਪੰਡਾਲਾਂ ਵਿੱਚ ਵੱਜਦੇ ਢੋਲਾਂ ਦੀ ਮੱਧਮ ਆਵਾਜ਼ ਸੁਣਦੀ ਹੈ। ਇਹ ਸਾਰੀਆਂ ਸੈਰਗਾਹ ਦੀ ਰੇਲਿੰਗ ਨੂੰ ਹੱਥ ਪਾਈ ਹੁਗਲੀ ਨਦੀ ਦੇ ਇਸ ਸੁੰਦਰ ਦਿਸਦੇ ਜੀਵਨ ਨੂੰ ਤੱਕ ਰਹੀਆਂ ਨੇ। ਹਾਵੜਾ ਪੁਲ ਇੱਥੋਂ ਪੂਰੇ ਦਾ ਪੂਰਾ ਦਿਸਦਾ ਹੈ। ਨਵੇਂ ਬਣ ਰਹੇ ਪੁਲ ਤੇ ਦੋ ਵੱਡੇ ਸਤੰਭ ਹੁਗਲੀ ਨਦੀ ਦੇ ਪਾਣੀ ਵਿੱਚ ਬੜੇ ਅਜੀਬ ਲੱਗ ਰਹੇ ਨੇ। ਸਾਰੀਆਂ ਮੰਤਰ-ਮੁਗਧ ਹੋਈਆਂ ਠੱਗੀਆਂ ਖੜੀਆਂ ਸਨ। ਕੁਝ ਦੇਰ ਨੂੰ ਉਹ ਫਿਰ ਉਸੇ ਤੰਗ ਹਨੇਰੀ ਸਲਾਬੀ ਕੈਦ ਵਿੱਚ ਬੰਦ ਹੋ ਜਾਣਗੀਆਂ, ਜਿੱਥੇ ਵਸਤਰ ਉਤਾਰਨੇ ਤੇ ਪਹਿਨਣੇ ਉਹਨਾਂ ਦੀ ਵਿਸ਼ੇਸ਼ਤਾ ਹੈ। ਇਹੀ ਸੋਚ ਰਹੀਆਂ ਨੇ ਉਹ। ਛੋਟੇ ਬੱਚੇ ਘੁੰਮਦੇ ਵੇਖ ਕੇ ਉਸ ਨੂੰ ਫੇਰ ਰਾਜੂ ਦੀ ਯਾਦ ਆਉਂਦੀ ਹੈ ਤੇ ਉਹ ਉਦਾਸ ਹੋ ਜਾਂਦੀ ਹੈ। ਕਿਸ਼ਤੀ ਦੀ ਸੈਰ ਕਰੀਏ, ਮਨੀਸ਼ਾ ਪੁੱਛਦੀ ਹੈ। ਉੱਧਰ ਦੇਖ ਪਹਿਲਾਂ। ਗੁੱਡੀ ਉਹਦਾ ਧਿਆਨ ਦੋ ਨੌਜਵਾਨਾਂ ਵੱਲ ਦਵਾਉਂਦੀ ਹੈ, ਜਿਹੜੇ ਇਹਨਾਂ ਨੂੰ ਲਗਾਤਾਰ ਘੂਰ ਰਹੇ ਨੇ। ਉੱਲੂ ਬਣਾਈਏ? ਰੇਖਾ ਉਹਨਾਂ ਦੇ ਨਾਲ ਆ ਰਲਦੀ ਹੈ। ਜੇ ਪੁਲਸੀਏ ਹੋਏ ਫੇਰ? ਮਨੀਸ਼ਾ ਨੇ ਡਰ ਜ਼ਾਹਰ ਕੀਤਾ। ਉਹ ਜਾਣਦੀਆਂ ਨੇ ਵੀ ਸਾਦੇ ਕੱਪੜਿਆਂ ਵਿੱਚ ਪੁਲਸੀਏ ਅਸਾਮੀਆਂ ਲੱਭਣ ਲਈ ਗਿਰਝਾਂ ਅੱਖਾਂ ਲੈ ਕੇ ਘੁੰਮਦੇ ਰਹਿੰਦੇ ਨੇ। ਅਰੇ ਅਰੇ, ਉਧਰ ਦੇਖੋ। ਇੰਦਰਾ ਇੱਕ ਮਦਾਰੀ ਵੱਲੋਂ ਬਾਂਦਰ ਬਾਂਦਰੀ ਦੇ ਦਿਖਾਏ ਜਾ ਰਹੇ ਵਿਆਹ ਦੇ ਤਮਾਸ਼ੇ ਨੂੰ ਵੇਖ ਕੇ ਨੱਚ ਉੱਠਦੀ ਹੈ। ਅਰੇ ਛੱਡੋ ਨਾ, ਇਹੋ ਜਿਹੇ ਬਾਂਦਰ ਤਾਂ ਕਿੰਨੇ ਆਉਂਦੇ ਨੇ ਆਪਣੇ ਕੋਲ ਹਰ ਰੋਜ਼। ਉਹਨਾਂ ਤੇ ਨਿਗਾਹ ਰੱਖਣ ਵਾਲੇ ਤਿੰਨੋਂ ਵਿਅਕਤੀ ਕੁਝ ਵਿੱਥ ਤੇ ਫੇਰ ਆ ਖੜੇ ਹੋਏ ਨੇ। ਰਾਤ ਦੇ ਨੌ ਵੱਜਣ ਵਾਲੇ ਨੇ। ਛੋਟੇ ਬੱਚਿਆਂ ਵਾਲੇ ਤੇ ਸਾਊ ਅਖਵਾਉਂਦੇ ਲੋਕ ਆਪਣੇ ਘਰੀਂ ਪਰਤਣਾ ਸ਼ੁਰੂ ਹੋ ਗਏ ਨੇ। ਰੌਣਕ ਘਟਣ ਲੱਗ ਪਈ ਹੈ। ਮਨੀਸ਼ਾ ਨੇ ਆਈਸਕ੍ਰੀਮ ਵਾਲੀ ਟਰਾਲੀ ਰੋਕੀ ਹੈ ਤੇ ਦੂਸਰੀਆਂ ਵੱਲ ਝਾਕ ਕੇ ਉਹਨਾਂ ਦੀ ਖਾਣ ਦੀ ਇੱਛਾ ਜਾਣਨੀ ਚਾਹੁੰਦੀ ਹੈ ਉਹ। ਮਾਇਆ ਦੀ ਇੱਛਾ ਹੈ ਵੀ ਘਰ ਜਾਣ ਲੱਗੀ ਰਾਜੂ ਲਈ ਆਈਸਕ੍ਰੀਮ ਜ਼ਰੂਰ ਲੈ ਕੇ ਜਾਵਾਂ, ਪਰ ਉਦੋਂ ਤਿੱਕਰ ਵਿਗੜ ਜਾਵੇਗੀ। ਮਧੂ ਆਈਸਕ੍ਰੀਮ ਨਹੀਂ ਖਾਣਾ ਚਾਹੁੰਦੀ, ਆਖਦੀ ਹੈ ਵੀ ਤਬੀਅਤ ਠੀਕ ਨਹੀਂ ਹੈਗੀ। ਕੀ ਹੋਇਆ ਰੀ? ਮਨੀਸ਼ਾ ਹੈਰਾਨ ਹੁੰਦੀ ਹੈ। ਬਵਾਸੀਰ ਹੈ, ਡਾਕਟਰ ਨੇ ਆਖਿਆ ਵੀ ਠੰਡੀ ਚੀਜ਼ ਨਹੀਂ ਲੈਣੀ। ਮਧੂ ਸ਼ਾਇਦ ਬਹਾਨਾ ਬਣਾਉਂਦੀ ਹੈ। ਤੇ ਮਾਂ ਚੋ, ਆਈਸਕ੍ਰੀਮ ਤਾਂ ਮੂੰਹ ਨਾਲ ਖਾਣ ਵਾਲੀ ਚੀਜ਼ ਹੈ। ਮਨੀਸ਼ਾ ਮਧੂ ਨੂੰ ਕੁਝ ਗੁੱਝੀ ਮਸ਼ਕਰੀ ਕਰਦੀ ਹੈ। ਸਾਰੀਆਂ ਇੱਕ ਸਾਥ ਹੱਸ ਪੈਂਦੀਆਂ ਨੇ, ਖਰਮਸਤੀ ਕਰਦੀਆਂ ਤੇ ਖੁੱਲੀ ਹਵਾ ਵਿੱਚ ਸਾਹ ਲੈਂਦੀਆਂ ਉਹ ਰਾਤ ਦੇ ਗਿਆਰਾਂ ਕੁ ਵਜੇ ਵਾਪਸ ਆਪਣੀ ਨਗਰੀ ਵਿੱਚ ਮੁੜਨ ਦੀ ਸੋਚਦੀਆਂ ਨੇ। ਪੂਜਾ ਦੇ ਪੰਡਾਲ ਵੇਖਣ ਦਾ ਪ੍ਰੋਗਰਾਮ ਰੱਦ ਕਰ ਦਿੱਤਾ ਗਿਆ ਹੈ। ਇਹਨਾਂ ਦਾ ਕੀ ਵੇਖਣਾ ਹੈ? ਦੁਰਗਾ ਮਾਂ ਇੱਕ ਹੱਥ ਵਿੱਚ ਤ੍ਰਿਸ਼ੂਲ ਤੇ ਦੂਸਰੇ ਹੱਥ ਵਿੱਚ ਤਲਵਾਰ ਲੈ ਕੇ ਰਾਖਸ਼ਾਂ ਦਾ ਨਾਸ਼ ਕਰ ਰਹੀ ਹੈ। ਪਰ ਸਾਡੇ ਕੋਲ ਤਾਂ ਹਰ ਰਾਤ ਅਜਿਹੇ ਰਾਖਸ਼ ਆਉਂਦੇ ਨੇ, ਤਾਂ ਹੀ ਸਾਨੂੰ ਦਾਲ ਭਾਤ ਨਸੀਬ ਹੁੰਦੀ ਹੈ। ਸਾਹਮਣੇ ਦੁਰਗਾ ਮਾਂ ਹੱਥ ਵਿੱਚ ਖੱਪਰ ਲੈ ਕੇ ਰਾਖਸ਼ਾਂ ਦਾ ਲਹੂ ਪੀ ਰਹੀ ਹੈ। ਪੰਡਾਲ ਦੇ ਪਿੱਛੇ ਉਹਦੇ ਭਗਤ ਬੈਠੇ ਦਾਰੂ ਪੀ ਰਹੇ ਹੁੰਦੇ ਨੇ। ਸਭ ਚੱਲਦਾ ਹੈ, ਇਹੀ ਸੋਚ ਕੇ ਉਹਨਾਂ ਪੂਜਾ ਦੇਖਣ ਨਾਲੋਂ ਆਪਣੀ ਸੁਰੱਖਿਅਤ ਖੇਤਰ ਵਿੱਚ ਜਾਣਾ ਹੀ ਠੀਕ ਸਮਝਿਆ। ਦੇਵਕੀ ਮੌਸੀ ਅਜੇ ਜਾਗ ਰਹੀ ਹੈ। ਮਾਇਆ ਦੇ ਕਮਰੇ ਵਿੱਚ ਆਉਣ ਤੇ ਰਾਜੂ ਵੀ ਸੁੱਤ ਉਨੀਂਦਾ ਜਿਹਾ ਉੱਠਦਾ ਹੈ। ਮਾਂ ਉਸ ਨੂੰ ਚਾਕਲੇਟ ਦੇ ਕੇ ਖੁਸ਼ ਕਰਦੀ ਹੈ। ਕੱਲ੍ਹ ਉਹ ਹੇਮਾ ਆਂਟੀ ਨਾਲ ਪੂਜਾ ਵੇਖਣ ਵੀ ਜਾਵੇਗਾ। ਮਾਇਆ ਉਸ ਨੂੰ ਬੁੱਕਲ ਵਿੱਚ ਲੈ ਕੇ ਪਿਆਰ ਕਰਦੀ ਹੈ। ਇੱਕ ਪਤੰਗ ਲੈ ਕੇ ਦੇਣ ਦਾ ਵਾਅਦਾ ਵੀ ਕਰਦੀ ਹੈ ਤੇ ਉਸ ਨੂੰ ਆਪਣੀ ਛਾਤੀ ਨਾਲ ਘੁੱਟ ਕੇ ਸੌਣ ਦਾ ਯਤਨ ਕਰਦੀ ਆ ਉਹ।
ਉਦੋਂ ਹੀ ਬੂਹਾ ਖੜਕਦਾ ਹੈ। ਬੂਹਾ ਖੋਲ੍ਹਣ ਤੇ ਦੇਖਦੀ ਹੈ ਵੀ ਬਾਹਰ ਦੇਵਕੀ ਮੌਸੀ ਖੜ੍ਹੀ ਹੈ। ਤੇਰਾ ਪਰਮਾਨੈਂਟ ਕਸਟਮਰ ਆਇਆ। ਪਰਮਾਨੈਂਟ ਕੌਣ? ਮਾਇਆ ਨੇ ਦੁਖੀ ਮਨ ਨਾਲ ਪੁੱਛਿਆ। ਉਹੀ ਮਾਰਵਾੜੀ। ਬਹੁਤ ਥੱਕ ਗਈ ਆਂ ਮੌਸੀ, ਰਾਜੂ ਵੀ ਜਾਗਦਾ ਹੈ। ਆ ਕੇ ਉਹ ਰਾਜੂ ਵੱਲ ਝਾਕੀ। ਆਪਣਾ ਜੀਵਨ ਗਾਹਕਾਂ ਲਈ ਹੈ ਮਾਇਆ, ਸਾਨੂੰ ਉਹਨਾਂ ਦੀ ਇੱਛਾ ਦਾ ਵਿਰੋਧ ਕਰਨ ਦਾ ਹੱਕ ਨਹੀਂ ਹੈਗਾ। ਰਾਜੂ ਨੂੰ ਮੈਂ ਲੈ ਜਾਂਦੀ ਹਾਂ, ਤੂੰ ਗਾਹਕ ਨੂੰ ਅਟੈਂਡ ਕਰ। ਹੁਕਮ ਵਰਗਾ ਸੁਝਾਅ ਦੇ ਕੇ ਦੇਵਕੀ ਮੌਸੀ ਅੱਖਾਂ ਵਿੱਚ ਨੀਂਦ ਲਈ ਪਏ ਰਾਜੂ ਕੋਲ ਆਈ। ਆ ਬੇਟਾ ਰਾਜੂ, ਆਪਾਂ ਕੁਝ ਦੇਰ ਖਿੜਕੀ ਵਿੱਚੋਂ ਪੂਜਾ ਦੇਖਦੇ ਹਾਂ। ਨੀਂਦ ਆ ਰਹੀ ਹੈ ਮੌਸੀ, ਰਾਜੂ ਨੇ ਜਿੱਦ ਕੀਤੀ। ਅੱਛੇ ਬੱਚੇ ਜਿੱਦ ਨਹੀਂ ਕਰਦੇ। ਆ ਕੇ ਉਸਨੇ ਜ਼ਬਰਦਸਤੀ ਰਾਜੂ ਨੂੰ ਉਠਾ ਲਿਆ ਤੇ ਰਈਂ ਰਈਂ ਕਰਦੇ ਨੂੰ ਬਾਹਰ ਲੈ ਗਈ ਉਹ। ਮਾਇਆ ਪਲਕੂ ਭਰ ਲਈ ਕੰਧ ਤੇ ਲਟਕਦੀਆਂ ਦੇਵੀ ਦੀਆਂ ਮੂਰਤੀਆਂ ਵੱਲ ਝਾਕੀ। ਚਿਹਰੇ ਤੇ ਵਿਅੰਗਮਈ ਮੁਸਕਾਨ ਆਈ ਤੇ ਅੱਖਾਂ ਭਰ ਆਈਆਂ ਉਹ। ਫਿਰ ਉਸਨੇ ਝਟਕੇ ਨਾਲ ਅੱਖਾਂ ਪੂੰਝੀਆਂ। ਕੁਝ ਪਲ ਲਈ ਚਿਹਰਾ ਕਠੋਰ ਬਣਿਆ ਤੇ ਉਸਨੇ ਟਿਊਬ ਲਾਈਟਾਂ ਬੁਝਾ ਕੇ ਲਾਲ ਬੱਤੀ ਜਲਾ ਲਈ। ਚਿਹਰੇ ਤੇ ਮੁਸਕਾਨ ਲੈ ਕੇ ਦਰਵਾਜ਼ੇ ਤੱਕ ਆਈ ਤੇ ਮਾਰਵਾੜੀ ਗਾਹਕ ਨੂੰ ਅੰਦਰ ਲੰਘਾ ਕੇ ਬੂਹਾ ਭੇੜ ਲਿਆ ਉਹਨੇ। ਰਾਤ ਦੇ ਬਾਰਾਂ ਵੱਜ ਰਹੇ ਸਨ। ਦੇਵਕੀ ਮੌਸੀ ਦੀਆਂ ਲੜਕੀਆਂ ਸੌਂ ਗਈਆਂ ਸਨ, ਕੁਝ ਸੌਣ ਦੀ ਤਿਆਰੀ ਕਰ ਰਹੀਆਂ ਸਨ। ਆਸੇ-ਪਾਸੇ ਪੜੋਸ ਦੀਆਂ ਬਾੜੀਆਂ ਵਿੱਚ ਵੀ ਸ਼ੋਰ ਸ਼ਰਾਬਾ ਹੁਣ ਖਤਮ ਹੋ ਚੱਲਿਆ ਸੀ। ਗੇਟਾਂ ਤੇ ਬੈਠੇ ਦਰਬਾਨ ਜਾਂ ਨੌਕਰ ਉਂਗਲਾ ਰਹੇ ਸਨ। ਬਾੜੀ ਵਾਲੀਆਂ ਆਪਣੀਆਂ ਦੁਕਾਨਦਾਰੀ ਸਮੇਟ ਰਹੀਆਂ ਸਨ। ਇਸ ਵੇਲੇ ਦੇਵਕੀ ਮੌਸੀ ਦੇ ਨੌਕਰ ਰਾਮੂ ਨੂੰ ਰੋਅਬ ਮਾਰਦਾ ਹੌਲਦਾਰ ਪਾਂਡੇ ਸਿੱਧਾ ਜਾ ਕੇ ਸਲਮਾ ਦਾ ਬੂਹਾ ਖੜਕਾਉਣ ਲੱਗਦਾ ਹੈ। ਦੇਵਕੀ ਆਪਣੇ ਕਮਰੇ ਵਿੱਚੋਂ ਬਾਹਰ ਆਉਂਦੀ ਹੈ। ਹੁਣ ਪੁਲਸੀਏ ਨੂੰ ਵੇਖ ਕੇ ਪਹਿਲਾਂ ਤਾਂ ਉਹ ਭੈਭੀਤ ਹੁੰਦੀ ਹੈ, ਪਰ ਪਾਂਡੇ ਨੂੰ ਪਛਾਣ ਕੇ ਭੈ ਗੁੱਸੇ ਵਿੱਚ ਬਦਲ ਜਾਂਦਾ ਉਹਦਾ। ਕੀ ਹੋਇਆ ਪਾਂਡੇ ਭਾਈ, ਇਸ ਵਕਤ ਲੜਕਿਆਂ ਨੂੰ ਪਰੇਸ਼ਾਨ ਕਰਨ ਆ ਗਿਆ? ਅਰੇ ਦੇਵਕੀ ਬਾਈ, ਇਹੀ ਵਕਤ ਤੋਂ ਠੀਕ ਰਹੇ, ਕਿਆ ਬਹਾਨੇ ਬਹਾਨੇ, ਯਾਨੀ ਕਿ ਸਵੇਰੇ ਸਵੇਰੇ ਆਊਂ। ਪਾਂਡੇ ਹੱਸਦਾ ਹੈ ਤਾਂ ਉਹਦੀਆਂ ਮੁੱਛਾਂ ਨ੍ਰਿਤ ਕਰਨ ਲੱਗਦੀਆਂ ਨੇ। ਹੌਲਦਾਰ ਪਾਂਡੇ ਵੀ ਬੜੀ ਪਹੁੰਚੀ ਹੋਈ ਸ਼ੈ ਹੈ। ਵੱਡੀਆਂ ਵੱਡੀਆਂ ਮੁੱਛਾਂ, ਮੂੰਹ ਵਿੱਚੋਂ ਆਉਂਦੀ ਹਰ ਸਮੇਂ ਤੰਬਾਕੂ ਦੀ ਗੰਧ, ਹੱਥ ਵਿੱਚ ਡੰਡਾ। ਅਕਸਰ ਆਪਣੀ ਡਿਊਟੀ ਇਸ ਮੁਹੱਲੇ ਵਿੱਚ ਹੀ ਲਗਵਾਉਂਦਾ ਇਹ। ਕਦੇ ਕੋਈ ਅਣਜਾਣ ਗਾਹਕ ਉਹਦੇ ਅੜਿੱਕੇ ਆ ਜਾਂਦਾ ਹੈ, ਕਦੇ ਗੈਰ ਲਾਇਸੈਂਸ ਲੜਕੀਆਂ ਨੂੰ ਜਾ ਧਮਕਾਉਂਦਾ ਹੈ। ਜਿਸ ਦਿਨ ਕੋਈ ਸਬੱਬ ਨਾ ਬਣੇ ਤਾਂ ਲੜਕੀਆਂ ਨਾਲ ਮੁਫਤ ਦੀ ਚੋਲ-ਮੋਲ ਕਰਨ ਬਾੜੀਆਂ ਵਿੱਚ ਆ ਵੜਦਾ ਹੈ। ਅੱਜ ਵੀ ਪਾਂਡੇ ਇਹੀ ਸੋਚ ਕੇ ਆਇਆ, ਉਸ ਨੂੰ ਆਇਆ ਜਾਣ ਕੇ ਸੌਣ ਜਾ ਰਹੀਆਂ ਲੜਕੀਆਂ ਪਰੇਸ਼ਾਨ ਹੋ ਗਈਆਂ ਸਨ। ਪਤਾ ਨਹੀਂ ਇਹ ਹਰਾਮੀ ਕਿਸ ਕੋਲ ਜਾਵੇਗਾ। ਸੂਰ ਆਪਣੀਆਂ ਮੁੱਛਾਂ ਨਾਸਾਂ ਵਿੱਚ ਹੀ ਘੁਸਾ ਦਿੰਦਾ ਹੈ, ਪਸੀਨੇ ਦੀ ਬਦਬੂ ਨਾਲ ਦਮ ਘੁੱਟਦਾ ਹੈ। ਕੱਲ੍ਹ ਆਣਾ ਪਾਂਡੇ ਭਾਈ, ਅੱਜ ਲੜਕੀਆਂ ਥੱਕੀਆਂ ਹਨ, ਸੌਂ ਰਹੀਆਂ ਨੇ। ਦੇਵਕੀ ਮੌਸੀ ਨੇ ਉਸ ਨੂੰ ਟਾਲਣਾ ਚਾਹਿਆ। ਅਰੇ ਮੈਂ ਵੀ ਤਾਂ ਸੋਨੇ ਹੀ ਆਇਆ ਹੂੰ, ਥੋੜੀ ਦੇਰ ਕਬੱਡੀ ਖੇਲੂੰਗਾ, ਬੋਲੇ ਕਿਸਕੇ ਸਾਥ। ਅੱਜ ਰਹਿਣ ਦੇ ਪਾਂਡੇ, ਦੇਵਕੀ ਨੇ ਮਿੰਨਤ ਕੀਤੀ ਉਹਦੀ। ਅਰੇ ਮੌਸੀ, ਖੜੇ ਖੜੇ ਟਾਂਗ ਦਰਦ ਕਰਨੇ ਲੱਗ ਗਈ, ਇਨਕੋ ਥੋੜਾ ਦਰਦ ਦੂਰ ਕਰ ਲੂੰ, ਫਿਰ ਚਲਾ ਜਾਊਂਗਾ। ਉਹ ਸਲਮਾ ਕਹਾਂ ਹੈ ਸੁਸਰੀ, ਉਸਕੇ ਸਾਥ ਹਮਾਰੀ ਖੂਬ ਪੜਤੀ ਹੈ। ਉਸਦੀ ਤਬੀਅਤ ਠੀਕ ਨਹੀਂ ਹੈਗੀ ਪਾਂਡੇ, ਦੇਵਕੀ ਨੇ ਇਨਕਾਰ ਕੀਤਾ। ਉਹਦੀ ਤਬੀਅਤ ਠੀਕ ਕਰਨ ਵਾਸਤੇ ਤਾਂ ਮੈਂ ਆਇਆ ਹਾਂ, ਬੁਲਾਓ ਉਸਕੋ। ਪਾਂਡੇ ਨੂੰ ਪਤਾ ਹੈ ਵੀ ਇੱਥੇ ਉਹਦੀ ਜਿੱਦ ਪੁੱਗ ਸਕਦੀ ਹੈ। ਦੇਵਕੀ ਸੋਚਦੀ ਹੈ ਵੀ ਕੰਚਨ ਵਿੱਚ ਮੈਨੂੰ ਬਿਮਾਰੀ ਦੇ ਲੱਛਣ ਮਾਲੂਮ ਹੋ ਰਹੇ ਨੇ, ਉਹਦਾ ਸੁਭਾਅ ਵੀ ਖਿਝਿਆ ਰਹਿੰਦਾ। ਇਸ ਮੂਏ ਨੂੰ ਉਸ ਕੋਲ ਹੀ ਭੇਜਾਂ, ਹਰਾਮੀ ਨੂੰ ਮੁਫਤ ਵਿੱਚ ਕੁਝ ਇਨਾਮ ਤਾਂ ਮਿਲੇ। ਚੱਲ ਮੈਂ ਦੇਖਦੀ ਹਾਂ। ਦੇਵਕੀ ਪਾਂਡੇ ਨੂੰ ਲੈ ਕੇ ਕੰਚਨ ਕੋਲ ਆਈ। ਕਮਰੇ ਵਿੱਚ ਜਾਣ ਤੋਂ ਪਹਿਲਾਂ ਪਾਂਡੇ ਖਸਿਆਨੀ ਜਿਹੀ ਹਾਸੀ ਹੱਸਿਆ। ਦੇਵਕੀ, ਗਲਾ ਤਰ ਕਰਨੇ ਕੋ ਹੈ ਅੱਜ ਕੁਝ? ਆਜ ਨਹੀਂ ਹੈ ਪਾਂਡੇ। ਥੋੜੀ ਕੁ ਤਾਂ ਹੋਵੇਗੀ, ਸੱਚ ਆਖਦੀ ਆਂ ਨਹੀਂ ਹੈਗੀ। ਤੇਰੇ ਆਉਣ ਦਾ ਪਤਾ ਹੁੰਦਾ ਤਾਂ ਕਿਧਰੋਂ ਪ੍ਰਬੰਧ ਕਰ ਰੱਖਦੀ ਮੈਂ। ਸ਼ਰਾਬ ਬਿਨਾਂ ਤਾਂ ਲੜਕੀ ਦਾ ਮਜ਼ਾ ਨਹੀਂ ਆਉਂਦਾ। ਪਾਂਡੇ ਫੇਰ ਹੱਸਦਾ।
ਅੱਜ ਨਹੀਂ ਆ ਬਾਈ। ਆ ਕੇ ਦੇਵਕੀ ਕੁਝ ਦੇਰ ਲਈ ਕੰਚਨ ਦੇ ਕਮਰੇ ਅੰਦਰ ਜਾਂਦੀ ਹੈ, ਫਿਰ ਬਾਹਰ ਆ ਕੇ ਪਾਂਡੇ ਨੂੰ ਅੰਦਰ ਜਾਣ ਲਈ ਕਹਿੰਦੀ ਹੈ ਉਹ। ਜਦੋਂ ਪਾਂਡੇ ਅੰਦਰ ਗਿਆ ਤਾਂ ਦੇਖਦਾ ਹੈ ਵੀ ਕੰਚਨ ਪੂਰੇ ਕੱਪੜੇ ਉਤਾਰੀ ਪਲੰਘ ਤੇ ਪਈ ਹੈ। ਪਾਂਡੇ ਵੈਸੇ ਹਨੂਮਾਨ ਦਾ ਭਗਤ ਹੈ, ਸਵੇਰੇ ਅਖਾੜੇ ਵਿੱਚ ਜਾ ਕੇ ਡੰਡ ਬੈਠਕਾਂ ਲਾਉਂਦਾ ਹੈ, ਹਰ ਐਤਵਾਰ ਲੰਗੋਟਾ ਲਾ ਕੇ ਕੁਸ਼ਤੀ ਵੀ ਕਰਦਾ ਹੈ। ਇੱਥੇ ਕੰਚਨ ਨੂੰ ਨਿਰਵਸਤਰ ਪਈ ਦੇਖ ਕੇ ਉਸਦੇ ਮੂੰਹੋਂ ਨਿਕਲਦਾ ਹੈ ਵੀ ਆਈ ਸ਼ਾਵਾ। ਹੌਲਦਾਰ ਪਾਂਡੇ ਜੈ ਹਨੂਮਾਨ ਕਹਿ ਕੇ ਉਸ ਉੱਪਰ ਝੁਕ ਗਿਆ। ਕੰਚਨ ਠੰਡੀ ਲਾਸ਼ ਵਾਂਗ ਪਈ ਰਹੀ। ਉਸ ਨੂੰ ਹੇਠਾਂ ਫੁੱਟਪਾਥ ਤੇ ਰਿੰਗਦੀ ਬੀਨਾ ਫੇਰ ਯਾਦ ਆ ਗਈ। ਪਾਂਡੇ ਉਸ ਦਾ ਮੂੰਹ ਚੁੰਮਣ ਲੱਗਾ ਤਾਂ ਉਸ ਦੀਆਂ ਮੁੱਛਾਂ ਤੋਂ ਡਰਦੀ ਕੰਚਨ ਨੇ ਮੂੰਹ ਘੁਮਾ ਲਿਆ। ਸਾਲੀ ਇੱਕਦਮ ਠੰਡੀ ਹੈ, ਬਰਫ਼ ਕਾ ਮਾਫਿਕ, ਔਰਤ ਕੋ ਤੋ ਆਗ ਜੈਸਾ ਗਰਮ ਹੋਣਾ ਚਾਹੀਏ, ਦੁਰ ਸਾਲੀ। ਪਾਂਡੇ ਹੱਫ ਰਿਹਾ ਹੈ, ਕੰਚਨ ਪੂਰੇ ਆਰਾਮ ਨਾਲ ਉਸੇ ਤਰ੍ਹਾਂ ਪਈ ਹੈ, ਉਹਦੇ ਚਿਹਰੇ ਤੇ ਕੜਵੀ ਮੁਸਕਾਨ ਹੈ। ਕੱਲ ਮੌਸੀ ਕੋ ਤੇਰੀ ਸ਼ਿਕਾਇਤ ਕਰੂੰਗਾ। ਆਖ ਕੇ ਪਾਂਡੇ ਪੈਂਟ ਪਾਉਣ ਲੱਗਿਆ ਤਾਂ ਕੰਚਨ ਹੱਸੀ, ਕਿਆ ਹੁਆ, ਆਨਾ ਇੱਕ ਵਾਰ ਔਰ। ਕੱਪੜੇ ਪਾ ਕੇ ਪਾਂਡੇ ਬਿਨਾਂ ਬੋਲਿਆਂ ਕਮਰੇ ਵਿੱਚੋਂ ਬਾਹਰ ਨਿਕਲ ਗਿਆ। ਹਰਾਮੀ ਕਹਿ ਕੇ ਕੰਚਨ ਉੱਠੀ ਤੇ ਦਰਵਾਜ਼ਾ ਬੰਦ ਕਰ ਆਈ ਉਹ। ਸੋ ਦੋਸਤੋ, ਇਹ ਸੀ ਸਲਮਾ ਦੀ ਜ਼ਿੰਦਗੀ ਦਾ ਭਾਗ ਦਸਵਾਂ ਤੇ ਭਾਗ ਗਿਆਰ੍ਹਵਾਂ ਲੈ ਕੇ ਫੇਰ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਨਵੀਂ ਵੀਡੀਓ ਵਿੱਚ, ਉਦੋਂ ਤੱਕ ਲਈ ਸਿੱਖਦੇ ਰਹੋ, ਅੱਗੇ ਵਧਦੇ ਰਹੋ।